E T T TET pass ਬੇਰੋਜ਼ਗਾਰ ਅਧਿਆਪਕ ਲੰਬੇ ਸਮੇਂ ਤੋਂ ਹੜਤਾਲ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਲਈ। ਅੱਜ ਵਿਕਾਸ ਭਵਨ ਮੋਹਾਲੀ ਦੇ ਬਾਹਰ ਸਾਰੇ ਅਧਿਆਪਕ ਪੂਰੇ Punjab ਤੋਂ ਇਕੱਠੇ ਹੋਏ ਨੇ। ਸਾਡੇ ਨਾਲ ਇਹਨਾਂ ਦੇ ਪ੍ਰਧਾਨ ਪੂਰੇ Punjab ਤੋਂ ਇੱਥੇ ਮੌਜੂਦ ਨੇ, ਗੱਲ ਕਰਦੇ ਉਹਨਾਂ ਦੇ ਨਾਲ ਕਿ ਕੀ ਨੇ ਇਹਨਾਂ ਦੀਆਂ ਮੰਗਾਂ, ਕਿਉਂ ਇਹ ਧਰਨੇ ਜਿਹੜੇ ਨੇ ਦਿੱਤੇ ਜਾ ਰਹੇ ਨੇ। ਜੀ ਜੋਗਿੰਦਰ ਜੀ, ਕਿਉਂ ਇਹ ਧਰਨੇ ਤੁਸੀਂ ਦੇ ਰਹੇ ਹੋ, ਕੀ ਮੰਗਾਂ ਨੇ ਤੁਹਾਡੀ?
ਮੈਮ, ਸਾਡੀ ਉਣੰਜਾ ਸੌ ਇੱਕ ਪੋਸਟਾਂ ਦੀ ਜਿਹੜੀ ਭਰਤੀ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਸਕੂਲਾਂ ਦੇ ਵਿੱਚ ਆ, ਫਰਵਰੀ ਸਮੇਂ ਤੋਂ ਲੈ ਕੇ ਫਰਵਰੀ ਦੇ ਮਹੀਨੇ ਤੋਂ ਲੈ ਕੇ ਚੱਲ ਰਹੀ ਹੈ, ਜਿਨ੍ਹਾਂ ਦੀ ਮੈਰਿਟ ਲਿਸਟ ਆ ਉਹ ਜਾਰੀ ਹੋ ਚੁੱਕੀ ਹੈ। ਸਾਡਾ ਉਣੰਜਾ ਸੌ ਇੱਕ ਜਿਹੜੀ ਪੋਸਟਾਂ ਨੇ ਤੇ ਤਿੰਨ ਹਜ਼ਾਰ ਕੈਂਡੀਡੇਟ ਹੈ ਜੀ, ਉਹਨਾਂ ਨੂੰ ਸਕੂਲਾਂ ਦੇ ਵਿੱਚ ਕਾਉਂਸਲਿੰਗ ਕਰਵਾ ਕੇ ਜੁਆਇਨ ਨਹੀਂ ਕਰਵਾਇਆ ਜਾ ਰਿਹਾ ਜੀ। ਸਾਡੀ ਭਰਤੀ ਪ੍ਰਕਿਰਿਆ ਜੀ ਮੈਰਿਟ ਲਿਸਟ ਪੈਣ ਤੋਂ ਬਾਅਦ ਰੋਕ ਦਿੱਤੀ ਗਈ ਹੈ ਜੀ। ਸਾਡੀ ਇਹੀ ਮੰਗ ਹੈ ਜੀ, ਜਿਹੜੇ ਸਕੂਲਾਂ ਨੂੰ ਜਿੰਦੇ ਲਾਏ ਜਾ ਰਹੇ ਨੇ ਜੀ, ਸਕੂਲਾਂ ਦੇ ਵਿੱਚ ਟੀਚਰਾਂ ਦੀ ਘਾਟ ਹੈ ਜੀ, ਸਾਨੂੰ ਜਲਦੀ ਤੋਂ ਜਲਦੀ ਸਾਡੀ ਕਾਉਂਸਲਿੰਗ ਕਰਵਾ ਕੇ ਜੁਆਇਨਿੰਗ ਲੈਟਰ ਦੇ ਕੇ ਉਹਨਾਂ ਸਕੂਲਾਂ ਦੇ ਵਿੱਚ ਭੇਜਿਆ ਜਾਵੇ।
ਅੱਜ ਵਿਕਾਸ ਭਵਨ ਦੇ ਬਾਹਰ ਇੱਥੇ ਹੜਤਾਲ ਕਰਨ ਦਾ ਕੀ ਕਾਰਨ?
ਵਿਕਾਸ ਭਵਨ ਜੀ ਸਾਡਾ ਇਹ ਪੰਚਾਇਤ ਡਾਇਰੈਕਟੋਰੇਟ ਹੈ ਜੀ ਜਿਹੜਾ, ਇਹਦੇ ਅੰਡਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਸਕੂਲ ਨੇ ਜੀ, ਉਹ ਇਸ ਵਿਭਾਗ ਦੇ ਅੰਡਰ ਆਉਂਦੇ ਆ ਜੀ, ਤਾਂ ਕਰਕੇ ਅਸੀਂ ਜਿਹੜੀ ਆਪਦਾ ਪ੍ਰਦਰਸ਼ਨ ਹੈ ਜੀ ਇਸ ਵਿਭਾਗ ਦੇ ਸਾਹਮਣੇ ਕਰ ਰਹੇ ਹਾਂ ਜੀ।
ਜੇ ਹੁਣ ਵੀ ਤੁਹਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਜਾਏ ਤਾਂ ਅਗਲਾ ਕਦਮ ਕੀ ਰਹੇਗਾ?
ਅਗਲਾ ਕਦਮ ਜੀ ਦੋ ਜਿਮਨੀ ਚੋਣਾਂ ਪਟਿਆਲਾ ਤੇ ਜਿਹੜਾ ਤਲਵੰਡੀ ਸਾਬੋ ਹੋ ਰਹੀਆਂ ਨੇ ਜੀ, ਉੱਥੇ ਵੀ ਜਾ ਕੇ ਜੀ ਅਸੀਂ ਆਪਦੇ ਪ੍ਰਦਰਸ਼ਨ ਆ ਜਿਹੜੇ ਕਰਾਂਗੇ, ਸਰਕਾਰ ਨੂੰ ਸਟੇਜਾਂ ਦੇ ਉੱਪਰ ਘੇਰਾਂਗੇ ਜੀ। ਨਾਲ ਦੀ ਨਾਲ ਸਾਡਾ ਜਿਹੜਾ ਸੁਹਾਣੇ ਟੈਂਕੀ ਤੇ ਪ੍ਰਦਰਸ਼ਨ ਚੱਲ ਰਿਹਾ ਜੀ, ਉਹਨੂੰ ਵੀ ਹੋਰ ਤੇਜ਼ ਕਰਾਂਗੇ।
ਜਿਵੇਂ ਕਿ ਇਹਨਾਂ ਦਾ ਕਹਿਣਾ ਕਿ ਇਹਨਾਂ ਦਾ ਸੰਘਰਸ਼ ਜਿਹੜਾ ਆਏ ਦਿਨ ਵਧਦਾ ਰਹੇਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਇਹਨਾਂ ਦੇ ਸੰਘਰਸ਼ ਵੱਲ ਕਿੰਨਾ ਧਿਆਨ ਦਿੰਦੀ ਹੈ ਤੇ ਇਹਨਾਂ ਦੀ ਮੰਗਾਂ ਪੂਰੀਆਂ ਕਰਦੀ ਹੈ ਜਾਂ ਨਹੀਂ। ਜਸਮੀਤ ਕੌਰ, ABP news, Mohali.